ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਅਜ਼ੀਜ਼ ਮਨਿੰਦਰ ਛਿੰਦਾ। ਜੋ ਮੈਨੂੰ ਚਾਰ ਪੰਜ ਦਿਨਾਂ ਤੋਂ ਇਹ ਖਬਰ, ਜੋ ਖਬਰ ਮੇਰੇ ਤੱਕ ਪਹੁੰਚ ਰਹੀ ਹੈ ਜੀ, ਵੀ ਇਦਾਂ ਕਰਕੇ ਫਾਦਰ ਸਾਹਿਬ ਦੀ ਸ਼ਾਨ ਦੇ ਖਿਲਾਫ ਜੋ ਸ਼ਬਦ ਉਹਨਾਂ ਦੇ ਜਾਣ ਤੋਂ ਬਾਅਦ ਬੋਲੇ ਜਾ ਰਹੇ ਆ, ਉਹ ਬਹੁਤ ਹੀ ਮੇਰੇ ਨਿੰਦਣਯੋਗ ਹੈ ਜੀ। ਤੇ ਮੈਨੂੰ ਤਾਂ ਇਸ ਗੱਲ ਦੀ ਮੈਨੂੰ ਤਾਂ ਸਮਝ ਨਹੀਂ ਆ ਰਹੀ ਵੀ ਜੇ ਕੋਈ ਗੱਲ ਸੀਗੀ, ਉਹਨਾਂ ਦੇ ਹੁੰਦੇ ਪੁੱਛ ਲੈਣੀ ਸੀਗੀ, ਤੁਹਾਨੂੰ ਚਾਹੀਦੀ ਸੀਗੀ, ਤੇ ਕਿਉਂ ਇਦਾਂ ਦੀਆਂ ਗੱਲਾਂ ਉਹਨਾਂ ਦੇ, ਕਿਉਂਕਿ ਦੁਨੀਆ ਤੇ ਜੇ ਉਹਨਾਂ ਨੇ ਆਪਣਾ ਨਾਮ ਬਣਾਇਆ, ਆਪਣੀ ਗਾਇਕੀ ਨਾਲ ਬਣਾਇਆ, ਤੇ ਐਡਾ ਵੱਡਾ ਨਾਮ ਬਣਾਉਣਾ, ਤੇ ਤੁਹਾਨੂੰ ਇਹ ਗੱਲਾਂ ਸ਼ੋਭਾ ਨਹੀਂ ਦਿੰਦੀਆਂ। ਜੋ ਜੋ ਵੀ ਬੋਲ ਰਿਹਾ ਸਭ ਨੂੰ ਪਤਾ ਜੀ। ਤੇ ਸਾਡੀ ਭਾਵਨਾ ਨੂੰ ਠੇਸ ਪਹੁੰਚੀ, ਸਾਡੇ ਸਾਰੇ ਸ਼ਾਗਿਰਦ ਪਰਿਵਾਰ ਨੂੰ, ਸਾਡੇ ਵੱਡੇ ਭਾਜੀ ਅਸ਼ਵਨੀ ਭਾਜੀ ਸਿੰਘਪੁਰੀਆ ਪਰਿਵਾਰ ਗੁਰਦਾਸਪੁਰ ਤੋਂ, ਪਹਿਲਾਂ ਸਾਡੇ ਚਾਚਾ ਜੀ ਜੋ ਕਿ ਮੌਜੂਦ ਨੇ, ਜਦੋਂ ਸਾਡੇ ਕ- ਇਹ ਮੌਜੂਦ ਨੇ ਤਾਂ ਇਹਦਾ ਮਤਲਬ ਫਾਦਰ ਸਾਹਿਬ ਦੀ ਹੋਂਦ ਹੈ। ਤੋ ਇਹਨਾਂ ਨੇ ਚਾਹਿਆ ਵੀ ਆਪਾਂ ਜੋ ਵੀ ਆਪਾਂ ਇਸ ਗੱਲ ਬਾਰੇ, ਵੱਡੇ ਭਾਈ ਜਗਦੇਵ ਭਾਜੀ ਬੈਠੇ ਨੇ, ਜਗਦੇਵ ਖਾਨ ਜੀ, ਮੈਂ ਤਾਂ ਬਹੁਤ ਛੋਟਾ ਤੁਹਾਡੇ ਸਭ ਤੋਂ। ਮੈਂ ਚਾਹੁੰਦਾ ਵੀ ਜਿਵੇਂ ਇਹਨਾਂ ਨੂੰ ਭਾਵਨਾ ਇਹਨਾਂ ਦੀ ਠੇਸ ਹੋਈ ਹੈ, ਮੇਰੀ ਵੀ ਹੋਈ ਹੈ ਜੀ, ਵੀ ਕਿਉਂ ਇਦਾਂ ਦੇ ਸ਼ਬਦ ਬੋਲ ਕੇ ਤੁਸੀਂ ਕੀ ਚੰਨ ਕੀ ਪੈਦਾ ਕਰਕੇ ਚਾਹੁੰਦੇ ਹੋ, ਕੀ ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ? ਸਾਰਿਆਂ ਬਾਰੇ ਬੋਲ ਰਹੇ ਹੋ ਤੁਸੀਂ। ਮਾਣਕ ਪਰਿਵਾਰ, ਸਾਡੇ ਮਾਮਾ ਜੀ ਸੀਗੇ, ਮੇਰੇ ਮ- ਮਾਤਾ ਜੀ ਤੋਂ ਰੱਖੜੀ ਬਣਾਉਂਦੇ ਸੀ, ਸਾਡਾ ਪਰਿਵਾਰ ਹੈ ਜੀ ਇੱਕ। ਚਾਚਾ ਜੀ ਸਰਦੂਲ ਸਿਕੰਦਰ ਜੀ ਬਾਰੇ ਤੁਸੀਂ ਬੋਲ ਰਹੇ ਹੋ ਵੀ, ਉਸ ਤੋਂ ਬਾਅਦ ਫਿਰ ਅੰਕਲ ਰਮਲਾ ਸਾਹਿਬ ਬਾਰੇ ਬੋਲ ਰਹੇ ਹੋ। ਜਿਹੜਾ ਬੰਦਾ ਹੈ ਹੀ ਨਹੀਂ ਇਸ ਦੁਨੀਆ ਤੇ, ਉਹ ਸਾਰੇ ਜਿੰਨੇ ਬੰਦੇ ਦੁਨੀਆ ਤੇ ਹੈ ਨਹੀਂ, ਉਹਨਾਂ ਬਾਰੇ ਬੋਲਦੇ ਪਏ। ਮੈਨੂੰ ਤਾਂ ਇਹ ਨਹੀਂ ਸਮਝ ਆਉਂਦੀ ਵੀ ਜਾਂ ਤਾਂ ਜਦੋਂ ਜਿਉਂਦੇ ਸੀ ਉਦੋਂ ਗੱਲ ਕਰਨੀ ਸੀ ਤੁਸੀਂ। ਸੋ ਹੁਣ ਜੋ ਵੀ ਤੁਹਾਡਾ ਵੱਡਿਆਂ ਦਾ ਫੈਸਲਾ ਹੈ ਜੀ, ਮੈਂ ਤਾਂ ਤੁਹਾਡਾ ਅਜੀਜ਼ ਬੱਚਾ ਤੇ ਮੈਂ ਤੁਹਾਡੇ ਨਾਲ ਹੀ, ਮੇਰਾ ਮੇਰੀ ਹਾਂ ਚ ਹਾਂ ਹੈ ਜੀ। ਜੋ ਤੁਸੀਂ ਕਾਰਵਾਈ ਕਰੋਗੇ, ਉਹ ਛਿੰਦਾ ਪਰਿਵਾਰ ਨੂੰ ਮਨਜ਼ੂਰ।